ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਸੀਟ ਮਰਹੂਮ ਸਾਬਕਾ ਐਮਪੀ ਜੋਰਾ ਸਿੰਘ ਮਾਨ ਦੇ ਬੇਟੇ ਨਰਦੇਵ ਸਿੰਘ ਬੌਬੀ ਮਾਨ ਨੂੰ ਮਿਲਣ ਤੋਂ ਬਾਅਦ ਅੱਜ ਨਰਦੇਵ ਸਿੰਘ ਬੌਬੀ ਮਾਨ ਸ਼੍ਰੀ ਮੁਕਤਸਰ ਸਾਹਿਬ ਦੇ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਵਿਖੇ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਮੇਤ ਨਤਮਸਤਕ ਹੋਏ। ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ ਅਤੇ ਅਰਦਾਸ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੇ ਵੱਡੇ ਭਰਾ ਵਰਦੇਵ ਸਿੰਘ ਨੋਨੀ ਮਾਨ, ਸ਼੍ਰੀ ਮੁਕਤਸਰ ਸਾਹਿਬ ਦੇ ਸਾਬਕਾ ਐਮਐਲਏ ਕੰਵਰਜੀਤ ਸਿੰਘ ਰੋਜੀ ਬਰਕੰਦੀ, ਮਲੋਟ ਦੇ ਸਾਬਕਾ ਵਿਧਾਇਕ ਹਰਮੀਤ ਸਿੰਘ ਕੋਟਭਾਈ ਅਤੇ ਅਤੇ ਜਲਾਲਾਬਾਦ ਦੇ ਹਲਕਾ ਇੰਚਾਰਜ ਸਤਿੰਦਰਜੀਤ ਸਿੰਘ ਮੰਟਾ, ਲਖਵਿੰਦਰ ਸਿੰਘ ਰੋਹੀਵਾਲਾ ਸਮੇਤ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਆਗੂ ਅਤੇ ਵਰਕਰ ਹਾਜ਼ਰ ਸਨ। ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਉੱਪਰ ਭਰੋਸਾ ਕਰਕੇ ਉਹਨਾਂ ਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਹੈ, ਜਿਸ ਕਰਕੇ ਉਹ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵਿਸ਼ਵਾਸ ਦਿਵਾਉਂਦੇ ਹਨ ਕਿ ਭਾਰੀ ਬਹੁਮਤ ਨਾਲ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਪਾਉਣਗੇ।
ਉਸ ਅਕਾਲ ਪੁਰਖ ਦਾ ਪੁਰਖ ਦਾ ਸ਼ੁਕਰਾਨਾ ਕਰਦਾ ਹਾਂ ਕਿ ਜਿਸ ਨੇ ਮੈਨੂੰ ਇਹ ਟਿਕਟ ਦੇ ਕੇ ਨਵਾਜ਼ਿਆ ਔਰ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਔਰ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਔਰ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਔਰ ਸਮੁੱਚੇ ਫਿਰੋਜ਼ਪੁਰ ਦੇ ਸਾਡੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਵੋਟਰ ਸਾਹਿਬਾਨ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾਇਆ ਔਰ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਉਣ 'ਚ ਮੇਰੀ ਮਦਦ ਕੀਤੀ, ਉਹਨਾਂ ਸਾਰਿਆਂ ਦਾ ਮੈਂ ਭਰਾਵਾਂ ਦਾ, ਭੈਣਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਬੜਾ ਅਹਿਸਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਸਵਰਗਵਾਸੀ ਸਰਦਾਰ ਜੋਰਾ ਸਿੰਘ ਮਾਨ ਦੇ ਪਰਿਵਾਰ ਤੇ। ਤਿੰਨ ਵਾਰ ਅਠਾਨਵੇਂ ਤੋਂ ਲੈ ਕੇ ਉਹਨਾਂ ਨੂੰ ਐਮਪੀ ਦੀ ਟਿਕਟ ਦੇ ਕੇ ਨਵਾਜ਼ਿਆ ਔਰ ਚੌਥੀ ਵਾਰ ਦਾਸ ਤੇ ਭਰੋਸਾ ਜਤਾਇਆ। ਤਿੰਨ ਵਾਰ ਤਿੰਨ ਵਾਰ ਮੇਰੇ ਵੱਡੇ ਵੀਰ ਵਰਦੇਵ ਸਿੰਘ ਨੋਨੀ ਮਾਨ ਨੂੰ ਵੀ ਟਿਕਟ ਦੇ ਕੇ ਨਵਾਜ਼ਿਆ ਔਰ ਸਾਡੇ ਮਾਨ ਪਰਿਵਾਰ ਨੂੰ ਦੋ ਵਾਰ ਐਸਜੀਪੀਸੀ ਦੀ ਟਿਕਟ ਦੇ ਕੇ ਵੀ ਨਵਾਜ਼ਿਆ। ਇਸ ਟਿਕਟ ਦਾ ਦੇਣ ਦਾ ਕਾਰਨ, ਮੁੱਖ ਕਾਰਨ ਇਹ ਹੈ ਕਿ ਮੇਰੇ ਸਵਰਗੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਦੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਵਫਾਦਾਰੀ ਤੇ ਇਮਾਨਦਾਰੀ ਜਿਹੜੀ ਉਹਨਾਂ ਨੇ ਸੇਵਾ ਕੀਤੀ ਹੈ ਔਰ ਅਸੀਂ ਆਪਦੇ ਪਿਤਾ ਦੇ ਪਾਏ ਹੋਏ ਪੂਰਨਿਆਂ ਤੇ ਚਾਰੇ ਭਰਾ ਉਵੇਂ ਚੱਲਾਂਗੇ ਜਿਵੇਂ ਸਾਡਾ ਬਾਪੂ ਸਾਨੂੰ ਸੇਧ ਦੇ ਕੇ ਗਿਆ। ਔਰ ਜਿੱਥੋਂ ਤੱਕ ਸਰਹੱਦੀ ਖੇਤਰ ਦਾ ਸਵਾਲ ਹੈ, ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਉਹਨਾਂ ਨੇ ਜੋ ਸਰਹੱਦੀ ਖੇਤਰ ਲਈ ਕੀਤਾ ਹੈ, ਨਾ ਕਿਸੇ ਸਰਕਾਰ ਨੇ ਆਉਣ ਕੀਤਾ ਤੇ ਨਾ ਹੀ ਆਉਣ ਵਾਲੀਆਂ ਸਰਕਾਰਾਂ 'ਚ ਕਿਸੇ ਨੇ ਕਰਨਾ। ਸਭ ਤੋਂ ਵੱਡੀ ਮਿਸਾਲ ਹੈ ਬਾਰਡਰ ਦੇ ਉੱਤੇ ਛੇ ਛੇ ਹਜ਼ਾਰ ਰੁਪਏ ਵਿੱਚ ਸਰਕਾਰੀ ਜ਼ਮੀਨਾਂ ਪੱਕੀਆਂ ਕਰਨਾ, ਟਿਊਬਵੈੱਲਾਂ ਦੇ ਮੋਟਰਾਂ ਦੇ ਕਨੈਕਸ਼ਨ, ਔਰ ਖਾਸ ਕਰਕੇ ਤਾਰੋਂ ਪਾਰ, ਕਿਉਂਕਿ ਸਾਡਾ ਬਾਰਡਰ ਏਰੀਆ ਹੈ, ਜਿਹੜੇ ਤੇਲ ਦੀਆਂ ਕੇਨੀਆਂ ਮੋਢਿਆਂ ਤੇ ਚੱਕ ਕੇ ਲੈ ਜਾਂਦੇ ਸੀ ਨਾ, ਅੱਜ ਉਹ ਕਹਿੰਦੇ ਅਸੀਂ ਬਟਨ ਨੱਪ ਕੇ ਆ ਜਾਈਦਾ ਔਰ ਬਿਜਲੀ ਵੀ ਦਿਨੇ ਦਿਨੇ ਮਿਲਦੀ ਹੈ ਪੰਜ ਵਜੇ ਤੱਕ। ਔਰ ਮੇਨ ਮੇਰਾ ਮੋਟਿਵ ਫਿਰੋਜ਼ਪੁਰ ਵਾਸੀਆਂ ਲਈ ਹੈ। ਮੇਰੇ ਪਿਤਾ ਜੀ ਦੇ ਵੀ ਸੁਪਨੇ ਨੂੰ ਕੰਮ ਵੀ ਬੜੇ ਕੀਤੇ ਔਰ ਅਧੂਰੇ ਸੁਪਨੇ ਵੀ ਬੜੇ ਰਹਿ ਗਏ, ਉਹਨਾਂ ਨੂੰ ਮੈਂ ਪੂਰਾ ਕਰਾਂਗਾ। ਔਰ ਖਾਸ ਕਰਕੇ ਬਾਰਡਰ ਪੱਟੀ ਲਈ ਹੁਸੈਨੀ ਵਾਲਾ ਬਾਰਡਰ, ਜੇ ਮੈਨੂੰ ਫਿਰੋਜ਼ਪੁਰ ਇਲਾਕੇ ਦੀ ਸ਼ਾਨ ਬਖਸ਼ਦੇ ਆ ਫਿਰੋਜ਼ਪੁਰ ਇਲਾਕੇ ਦੇ ਵੋਟਰ, ਤਾਂ ਮੈਂ ਫਿਰੋਜ਼ਪੁਰ ਦਾ ਬਾਰਡਰ ਖੁਲ੍ਹਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਔਰ ਪਾਰਲੀਮੈਂਟ ਦੇ ਵਿੱਚ ਇਸ ਦੀ ਆਵਾਜ਼ ਉਠਾਵਾਂਗਾ।
ਤੁਹਾਨੂੰ ਕੀ ਲੱਗਦਾ ਹੈ ਐਜ਼ ਕਿਉਂਕਿ ਪੋਲੀਟੀਕਲ ਕੈਰੀਅਰ ਜਿਹੜਾ ਉਹ ਐਜ਼ ਏ ਐਮਪੀ ਦੀ ਟਿਕਟ ਤੋਂ ਸ਼ੁਰੂ ਕਰਨ ਜਾ ਰਹੇ ਹੋ, ਵੱਡੀ ਗੱਲ ਕਰੀਏ ਤਾਂ ਉਹ ਕੁਝ ਅਜਿਹਾ ਲੈ ਕੇ ਚੱਲੋਗੇ ਲੋਕਾਂ ਵਿਚਕਾਰ, ਜਿਹੜੀ ਫਸਟ ਜਿਹੜੀ ਪ੍ਰੈਫਰੈਂਸ ਕੀ ਹੋਏਗੀ ਜਿਹੜੀ ਲੈ ਕੇ ਚੱਲੋਗੇ ਲੋਕਾਂ ਵਿਚਕਾਰ ਸਾਰੇ?
ਫਸਟ ਪ੍ਰੈਮ ਮੈਂ ਪੋਲੀਟੀਕਲ ਕੈਰੀਅਰ ਐਮਪੀ ਤੋਂ ਨਹੀਂ ਸ਼ੁਰੂ ਕਰਨ ਲੱਗਿਆ। ਮੈਂ ਯੂਥ ਅਕਾਲੀ ਦਲ ਦਾ ਪੰਜ ਸਾਲ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਫਿਰੋਜ਼ਪੁਰ ਦਾ ਔਰ ਪਿੰਡ ਦੀ ਨੁਮਾਇੰਦਗੀ ਵੀ ਕੀਤੀ ਹੈ ਮੈਂ ਪਿਛਲੇ ਪੰਜ ਸਾਲ ਸਰਪੰਚੀ ਦੀ, ਕਿਉਂਕਿ ਮੈਂ ਜੋ ਮੇਰਾ ਵਿਸ਼ਵਾਸ ਹੈ, ਜਿਹਨੇ ਵੀ ਉੱਚੇ ਅਹੁਦੇ ਚਾਹੇ ਸੀਐਮ ਲੈਵਲ ਤੱਕ ਪਹੁੰਚਣਾ ਹੋਵੇ, ਮੈਂ ਕਹਿੰਦਾ ਉਹਨੂੰ ਗਰਾਊਂਡ ਤੋਂ ਸ਼ੁਰੂ ਕਰਨਾ ਚਾਹੀਦਾ। ਜਿਹਨੇ ਪਿੰਡ ਦੀ ਮੈਂਬਰੀ ਸਰਪੰਚੀ ਕਰ ਲਈ ਨਾ, ਉਹ ਸਾਰੀ ਜ਼ਿੰਦਗੀ ਚਾਹੇ ਉਹ ਪ੍ਰਧਾਨ ਮੰਤਰੀ ਬਣ ਜੇ, ਉਹ ਡੋਲਦਾ ਨਹੀਂ ਸਾਰੀ। ਔਰ ਮੈਂ ਜਿਵੇਂ ਮੇਰੇ ਪਿਤਾ ਲੋਕਾਂ ਦੀ ਪਿੱਠ ਤੇ ਖੜਦੇ ਸੀ ਨਾ ਢਾਲ ਬਣ ਕੇ, ਉਹ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਮੈਂ ਆਪਦੇ ਵਰਕਰ ਦਾ ਮਾਣ ਸਤਿਕਾਰ ਕਰਾਂਗਾ ਔਰ ਉਹਨਾਂ ਦੀ ਪਿੱਠ ਪੂਰੂੰਗਾ ਔਰ ਆਪਦੇ ਲੀਡਰਾਂ ਦੀ ਹਿੱਕ ਲੀਡਰਾਂ ਦੇ ਅੱਗੇ ਹਿੱਕ ਡਾ ਕੇ ਖੜੂੰਗਾ। ਔਰ ਜੋ ਪਛੜਿਆ ਸ਼ਬਦ ਹੈ ਫਿਰੋਜ਼ਪੁਰ ਇਲਾਕੇ ਨਾਲ ਜਿਹੜਾ ਪਛੜਿਆ ਸ਼ਬਦ ਲੱਗਿਆ, ਉਸ ਨੂੰ ਮਿਟਾਉਣ ਦੀ ਕੋਸ਼ਿਸ਼ ਕਰੂੰਗਾ ਔਰ ਤਨਦੇਹੀ ਨਾਲ, ਇਮਾਨਦਾਰੀ ਨਾਲ ਫਿਰੋਜ਼ਪੁਰ ਇਲਾਕੇ ਦੀ ਸੇਵਾ ਕਰੂੰਗਾ। ਤੁਸੀਂ ਮੇਰੇ ਪਿਤਾ ਜੀ ਨੂੰ ਗਿਆ ਨੂੰ ਅੱਜ ਤੋਂ ਚੌਦਾਂ ਸਾਲ ਹੋ ਗਏ ਹੈ, ਅੱਜ ਵੀ ਉਹਨਾਂ ਦਾ ਨਾਮ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਗੂੰਜਦਾ ਹੈ। ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੂੰਗਾ ਔਰ ਇਲਾਕੇ ਦੀ ਤਰੱਕੀ ਲਈ ਆਵਾਜ਼ ਉਠਾਊਂਗਾ ਪਾਰਲੀਮੈਂਟ ਦੇ।
ਆਹ ਜਿਵੇਂ ਕਾਵਾਂ ਪੱਤਲ ਪੁੱਲ ਆ ਜਲਾਲਾਬਾਦ ਦਾ, ਟੁੱਟ ਜਾਂਦਾ ਪਿੰਡ ਉਹ ਹੈ, ਕੈਂਸਰ ਤੇ ਕਾਲੇ ਪੀਲੀਏ ਵਰਗੀਆਂ ਜਲਾਲਾਬਾਦ ਏਰੀਆ ਦੇ ਵਿੱਚ ਉਹਨਾਂ ਪਿੰਡਾਂ ਦੇ ਵਿੱਚ ਕਾਫੀ ਬਿਮਾਰੀ ਨੇ। ਕੁਛ ਅਜਿਹਾ ਟਾਰਗੇਟ ਨੇ, ਜਦੋਂ ਕਾਂਗਰਸ ਅਕਾਲੀ ਦਲ ਵੱਖ-ਵੱਖ ਸਮੇਂ ਦੇ ਉੱਤੇ ਰਿਹਾ ਹੈਗਾ, ਉਹ ਨਹੀਂ ਕੰਮ ਹੋਏਗੇ। ਕੁਝ ਅਜਿਹਾ ਲੱਗਦਾ ਹੈਗਾ ਕਿ ਪਹਿਲ ਦੇ ਆਧਾਰ ਤੇ ਪਹਿਲਾਂ ਉਹ ਕੰਮ ਕੀਤੇ ਜਾਣ। ਦੋਨਾ ਨਾਨਕ ਤੇ ਪਾਣੀ ਹਜੇ ਤੱਕ ਉਵੇਂ ਆ, ਇਹ ਸਾਰੇ ਕੰਮ ਜਿਹੜੇ ਵੱਡੇ ਨੇ ਉਹ ਕਰਨ ਵਾਲੇ ਨੇ।
ਚਲੋ ਉਹ ਕੁਦਰਤੀ ਆਫਤਾਂ ਆਈਆਂ ਇਸ ਵਾਰ, ਅੱਜ ਤੋਂ ਛੇ ਮਹੀਨੇ ਪਹਿਲਾਂ ਜੂਨ ਜੁਲਾਈ ਦੇ ਵਿੱਚ ਕੁਦਰਤੀ ਆਫਤ ਆਈ, ਲੇਕਿਨ ਉਹਨੂੰ ਕੁਦਰਤੀ ਆਫਤ ਨਾਲ ਨਜਿੱਠਣ ਲਈ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਂ-ਸਮੇਂ ਸਿਰ ਆਉਂਦੇ ਰਹੇ। ਚਾਹੇ ਉਹ ਮੈਂਬਰ ਪਾਰਲੀਮੈਂਟ ਸੀ, ਉਹਨਾਂ ਕੋਲੇ ਕੋਈ ਫੰਡਸ ਨਹੀਂ ਸੀ ਜ਼ਿਆਦਾ, ਪਰ ਉਹਨਾਂ ਨੇ ਇੱਥੇ ਪਹੁੰਚ ਕੇ ਬੇੜੇ ਵੀ ਦਿੱਤੇ, ਹੋਰ ਜੋ ਮੁਹੱਈਆ ਸੀਗਾ ਫੰਡ ਚਾਹੀਦੇ ਸੀ ਇਲਾਕੇ ਲਈ ਉਹ ਮੁਹੱਈਆ ਕਰਵਾਏ। ਲੇਕਿਨ ਸੂਬੇ ਦੀ ਨਿਕੰਮੀ ਸਰਕਾਰ ਜਿਹੜੀ ਆਪਾਂ ਬਦਲਾਅ ਦੇ ਗਲਤੀ ਨਾਲ ਬਣਾ ਬੈਠੇ ਆ, ਬਦਲਾਅ ਦੇ ਨਾਂ ਤੇ ਉਹਨਾਂ ਨੇ ਸਿਰਫ ਗੇੜਾ ਮਾਰਿਆ ਤੇ ਸਿਰਫ ਉਹਨਾਂ ਨੇ ਫੋਟੋ ਸ਼ੂਟ ਕਰਾਇਆ ਉੱਤੇ। ਤੁਹਾਨੂੰ ਤੁਸੀਂ ਵੀ ਮੀਡੀਆ ਵਾਲੇ, ਤੁਹਾਨੂੰ ਵੀ ਪਤਾ ਹੈ, ਭਗਵੰਤ ਮਾਨ ਜੀ ਆਪਣੇ ਸੀਐਮ ਸਾਹਿਬ ਉੱਥੋਂ ਫੋਟੋ ਸ਼ੂਟ ਕਰਾ ਕੇ ਗਏ, ਨਾ ਕੁਝ ਦੇ ਕੇ ਗਏ ਆ।
ਮੁਕਾਬਲਾ ਕਿੰਨਾ ਮੰਨਦੇ ਹੋ, ਕਿਉਂਕਿ ਇੱਥੇ ਚੌਕਾਨੀ ਟੱਕਰ ਹੈ ਹਰੇਕ ਸੀਟ ਦੇ ਉੱਤੇ?
ਅਜੇ ਤਾਂ ਬਾਈ ਕੈਂਡੀਡੇਟ ਹੀ ਨਹੀਂ ਆਏ, ਸਾਰੇ ਕੈਂਡੀਡੇਟ ਆ ਜਾਂਦੇ।
ਲੱਗਦਾ ਕਿ ਇਲਾਕੇ ਤੇ ਪ੍ਰਭਾਵ ਕੀ ਬਰਾਬਰ ਤਾਂ ਚੱਲਦਾ ਹੋਊਗਾ, ਕੋਈ ਲੱਗਦਾ ਹੋਊਗਾ ਕਿ ਇੱਥੇ ਜੇ ਟੱਕਰ ਪੈ ਸਕਦੀ ਹੈ?
ਟੱਕਰ ਪਹਿਲਾਂ ਕੈਂਡੀਡੇਟ ਆਉਂਦੀ ਹੈ ਨਾ, ਜੇ ਕਾਂਗਰਸ ਦਾ ਰਹਿੰਦਾ ਤੇ ਆਪਣਾ ਬੀਜੇਪੀ ਦਾ ਰਹਿੰਦਾ ਹਜੇ ਜੀ, ਟੱਕਰ ਤਾਂ ਤਾਂ ਹੀ ਦੱਸੂਗਾ ਨਾ ਕੈਂਡੀਡੇਟ।
ਇੱਕ ਤਾਂ ਆ ਗਿਆ ਨਾ ਜੀ ਮੌਜੂਦਾ ਸਰਕਾਰ ਤੋਂ ਪੱਕਾ ਤਾਂ ਵਿੱਚ ਵੱਡੀ ਚੀਜ਼ ਹੁੰਦੀ ਹੈ।
ਬਾਈ ਮੈਂ ਮੌਜੂਦਾ ਤੁਹਾਨੂੰ ਬੇਨਤੀ ਕਰ ਹੀ ਦਿੱਤੀ ਤੁਹਾਨੂੰ, ਜਿਹੜੇ ਮੌਜੂਦਾ ਸਰਕਾਰ ਦੇ ਐਮਐਲਏ ਹੈ ਕਾਕਾ ਬਰਾੜ ਜੀ ਸਾਡੇ ਸਤਿਕਾਰਯੋਗ ਹੈ, ਜਿਹੜਾ ਬੰਦਾ ਫੋਨ ਹੀ ਨਹੀਂ ਕਰ ਸਕਦਾ ਥਾਣੇ ਬਾਈ ਜੀ। ਮੈਨੂੰ ਲੱਗਦਾ ਚਲੋ ਅਸੀਂ ਮੈਂ ਸਰਪੰਚ ਹੀ ਹਾਂ ਪਿੰਡ ਦਾ, ਉਦੋਂ ਵਾਲੇ ਤਾਂ ਮੈਂ ਕਰ ਦਿੰਦਾ ਹੋਊਂਗਾ ਜੀ। ਥੋੜਾ ਜੁਰਤ ਰੱਖਣੀ ਚਾਹੀਦੀ ਹੈ, ਜੁਰਤ ਨਹੀਂ ਰੱਖਦੇਗੇ ਜੀ। ਜਦੋਂ ਤੁਹਾਨੂੰ ਇਲਾਕੇ ਦੀ ਨੁਮਾਇੰਦਗੀ ਦਿੱਤੀ ਹੋਵੇ, ਜਦੋਂ ਤੁਹਾਨੂੰ ਲੋਕ ਇਲਾਕੇ ਦੀ ਨੁਮਾਇੰਦਗੀ ਦਿੰਦੇ ਆ ਨਾ, ਨਵਾਜਦੇ ਆ, ਉਹਦੇ 'ਚ ਨਾ ਤਾਂ ਕੋਈ ਕਿੰਤੂ ਪਰੰਤੂ ਚਾਹੀਦਾ, ਨਾ ਕੋਈ। ਮੇਰੀ ਸ਼ੁਰੂ ਤੋਂ ਰਾਜਨੀਤੀ ਰਹੀ ਹੈ, ਮੈਂ ਪਿੰਡ ਦਾ ਸਰਪੰਚ ਵੀ ਰਿਹਾ ਔਰ ਮੈਂ ਬੇਨਤੀ ਕੀਤੀ, ਸਾਡੇ ਪਿੰਡ ਪੰਜਾਹ ਸਾਲ ਦੀ ਪਾਰਟੀ ਬਾਜੀ ਹੈ, ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂ ਕਿਹਾ ਜੀ ਮੈਂ ਘਰੇ ਜਾ ਕੇ ਸਾਈਨ ਮੋਹਰ ਲਾ ਕੇ ਆਉਂਗਾ।
ਆਓ ਜੀ।
ਆਓ।